ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਪੰਜਾਬੀ ਧੀ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਧਰ ਦਿੱਤਾ ਸੀ। ਪੰਜਾਬੀਆਂ ਦਾ ਜਿਗਰਾ, ਪੰਜਾਬੀਆਂ ਦਾ ਨਾਮ ਰੌਸ਼ਨ ਕਰ ਦਿੱਤਾ ਸੀ ਥੱਪੜ ਮਾਰਨ ਦੇ ਨਾਲ। ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਉੜੀਆਂ ਕਿ ਉਸਨੇ ਮਾਫੀ ਮੰਗ ਲਈ ਆ, ਪਰ ਤੁਹਾਨੂੰ ਦੱਸ ਦਈਏ ਉਸਨੇ ਕੋਈ ਵੀ ਮਾਫੀ ਨਹੀਂ ਮੰਗੀ। ਨੈਸ਼ਨਲ ਮੀਡੀਆ ਅਜਿਹੀਆਂ ਗੱਲਾਂ ਸਭ ਦੇ ਸਾਹਮਣੇ ਲੈ ਕੇ ਆਉਂਦਾ ਕਿਉਂਕਿ ਸਰਕਾਰ ਉਹਨਾਂ ਦੀ ਆ ਤੇ ਉਹ ਵਿਕੇ ਹੋਏ ਚੈਨਲ ਨੇ। ਤੁਹਾਨੂੰ ਦੱਸ ਦਈਏ ਹੁਣ ਪੰਜਾਬੀ ਕਲਾਕਾਰ ਜੋ ਘੈਂਟ ਕਲਾਕਾਰ ਨੇ G khan ਤੇ ਗੈਰੀ ਸੰਧੂ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਸਪੈਸ਼ਲ ਬਣੀ ਹੋਈ ਹੈ ਕੰਗਣਾ ਦੇ ਲਈ। ਵੀਡੀਓ ਹੋ ਸਕਦੀ ਹੈ ਪੁਰਾਣੀ ਹੋ ਸਕਦੀ ਹੈ, ਪਰ ਉਸ ਦੇ ਵਿੱਚ ਕੰਗਣਾ ਰਣੌਤ ਬਾਰੇ G khan ਤੇ ਗੈਰੀ ਸੰਧੂ ਬੋਲਦੇ ਨੇ ਕੰਗਣਾ ਕੰਗਣਾ ਕੰਗ- ਅੱਗੇ ਤੁਸੀਂ ਇਹ ਵੀਡੀਓ ਦੇਖ ਲਵੋ, ਬਾਕੀ ਤੁਸੀਂ ਆਪ ਸਮਝਦਾਰ ਹੋ।
ਕੰਗਣਾ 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 ਤੈਂ ਕੰਗਣਾ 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 ਤੈਂ ਦੇਣ ਲੱਗੀ ਨੇ ਨੀ ਸੰਗਣਾ। ਸਲਾਹ ਸਾਲਾ ਦੰਦ ਕੱਢੇ ਤੂੰ ਗਲਤ ਗੱਲਾਂ ਸੋਚਦਾ ਹੈ। ਕੰਗਣਾ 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 ਤੈਂ ਦੇਣ ਲੱਗੀ ਨੇ ਨੀ ਸੰਗਣਾ। ਸਲਾਹ ਸਾਲਾ ਦੰਦ ਕੱਢੇ ਤੂੰ ਗਲਤ ਗੱਲਾਂ ਸੋਚਦਾ ਹੈ।
ਹਾਂਜੀ ਮਿੱਤਰੋ, ਦੇਖੀ ਤੁਸੀਂ ਵੀਡੀਓ ਪੰਜਾਬੀ ਕਲਾਕਾਰ G khan ਤੇ ਗੈਰੀ ਸੰਧੂ ਦੀ, ਜਿਸ ਦੇ ਵਿੱਚ ਉਹ ਕੰਗਣਾ ਦੇ ਬਾਰੇ ਬੋਲਦੇ ਨੇ। ਹੁਣ ਤੁਹਾਡੀ ਹਾਸੀ ਆਈ ਹੈ ਜਾਂ ਨਹੀਂ, ਕਮੈਂਟਾਂ ਜ਼ਰੂਰ ਦੱਸਿਓ ਤੇ ਕਲਾਕਾਰ ਕਿੱਦਾਂ ਦੇ ਨੇ G khan ਤੇ ਗੈਰੀ ਸੰਧੂ, ਇਹ ਵੀ ਜ਼ਰੂਰ ਦੱਸ ਦਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।